ਇਹ ਨਗਰ ਪਿੰਡ ਖੁਸ਼ੀਪੁਰ ਵੱਲੋਂ ਹੜ੍ਹ ਪੀੜਤਾਂ ਦੀ ਬਣਦੀ ਸਹੂਲਤ ਦੀ ਮਦਦ ਵਾਸਤੇ ਸਾਰੇ ਪਿੰਡ ਦੇ ਸਹਿਯੋਗ ਸਦਕਾ ਸੁੱਕਾ ਲੰਗਰ ਅਤੇ ਲੰਗਰ ਪਕਾ ਕੇ ਸੁੱਕੀ ਰਸਦ ਦੇ ਨਾਲ ਉਹਨਾਂ ਦੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਵਾਇਆ ਆਪਾਂ ਕਲਾਨੌਰ ਤੋਂ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਤੋਂ ਧਰਮਕੋਟ, ਸਿੰਘਪੁਰਾ, ਅਸ਼ਾਮਪੁਰਾ, ਮਾਛੀਵਾੜਾ, ਘੋਨੇਵਾਲਾ, ਜਿੱਥੋਂ ਜਿੱਥੋਂ ਤੱਕ ਵੀ ਸਾਡੀ ਪਹੁੰਚ ਪਈ ਹੈ, ਅਸੀਂ ਉੱਥੋਂ ਉੱਥੋਂ ਤੱਕ ਲੰਗਰ ਪਹੁੰਚਾਵਾਂਗੇ। ਸਾਰੇ ਪਿੰਡ ਦੇ ਸਹਿਯੋਗ ਸਦਕਾ ਦੇ ਨੌਜਵਾਨ ਵੀਰਾਂ ਦੀ ਇਸ ਸੇਵਾ ਦੇ ਵਿੱਚ ਸਾਰਿਆਂ ਦਾ ਸਹਿਯੋਗ ਆ ਪਿੰਡ ਦਾ ਪੂਰਾ ਕਰਕੇ ਤੇ ਇਹ ਸਮਾਨ ਲੈ ਕੇ ਅਸੀਂ ਉਧਰ ਨੂੰ ਰਵਾਨਾ ਹੋਣ ਲੱਗੇ ਆ। ਇੰਨਾ ਕੁਝ ਕਹਿੰਦਾ ਵਾਹਿਗੁਰੂ ਜੀ ਕਾ।
ਪਹਿਲਾਂ ਜਿਹੜੇ ਤੁਸੀਂ ਦੇਖ ਕੇ ਆਏ ਜੋ ਮੌਕਾ ਹਾਲਾਤ ਪਹਿਲਾਂ ਦੇਖ ਕੇ ਆਏ, ਕਿਹੜੀ ਕਿਹੜੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਸੀ?
ਅਸੀਂ ਜਦੋਂ ਪਹਿਲੇ ਦਿਨ ਗਏ ਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਿੰਘਪੁਰੇ ਤੱਕ ਗਏ ਆ ਤੇ ਜੋ ਲੋਕਾਂ ਦੀਆਂ ਉੱਥੇ ਸਾਨੂੰ ਮੁਸ਼ਕਲਾਂ ਸੁਣੀਆਂ ਹੈ, ਸਭ ਤੋਂ ਜ਼ਿਆਦਾ ਤੇ ਉਹ ਮੰਗ ਕਰਦੇ ਨੇ ਪਾਣੀ ਪੀਣ ਵਾਲੇ ਦੀ, ਸੁੱਕੇ ਦੁੱਧ ਦੀ ਔਰ ਚਾਹ ਪੱਤੀ, ਜੋ ਰਾਸ਼ਨ ਉਹਨਾਂ ਨੂੰ ਚਾਹੀਦਾ ਹੈ ਤੇ ਸੁੱਕੀਆਂ ਸਹਾਇਤਾ ਜ਼ਿਆਦਾ ਮੰਗਦੇ ਨੇ। ਡੰਗਰਾਂ ਦਾ ਵੀ ਮਾੜਾ ਹਾਲ ਆ, ਉਹਨਾਂ ਵਾਸਤੇ ਸੁੱਕਾ ਚਾਰਾ ਵੀ ਮੰਗਦਾ ਹੈ, ਉਹਦਾ ਵੀ ਕੋਈ ਬਾਅਦ ਚ ਹੱਲ ਕਰਾਂਗੇ। ਪਹਿਲੋਂ ਤੇ ਅਸੀਂ ਇਹ ਸੁੱਕੀ ਰਸਦ ਜਿਹੜੀ ਉਹਨਾਂ ਤੱਕ ਪਹੁੰਚਾਉਣੀ ਆ। ਅਸੀਂ ਦੁੱਧ ਲਿਆ ਆ ਪੈਕਟਾਂ ਵਾਲਾ, ਵੇਰਕੇ ਵਾਲਿਆਂ ਦਾ ਵੀ ਲਿਆ ਆ ਤੇ ਸੁੱਕਾ ਵੀ ਲਿਆ ਆ।
ਜਿਹੜੀਆਂ ਹੋਰ ਵੀ ਜਿਹੜੀਆਂ ਸੰਸਥਾ ਉਹਨਾਂ ਦੇ ਵੀਰ ਨੇ ਜਿਹੜੀਆਂ ਉੱਧਰ ਜਾਣਾ, ਉਹਨਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਕਿਹੜੀ ਕਿਹੜੀਆਂ ਜਿਹੜੀਆਂ ਮਤਲਬ ਫਾਰਮ ਤੇ ਕੀ ਆ ਜਿਹੜੇ ਹੱਲ?
ਹੜ੍ਹ ਪੀੜਤਾਂ ਦੀ ਮਦਦ ਵਾਸਤੇ ਤੇ ਹੁਣ ਆਮ ਹੀ ਜਨਤਾ ਸਾਰਿਆਂ ਵਾਸਤੇ ਡਈ ਆ, ਪਬਲਿਕ ਜੋ ਵੀ ਪਿੰਡਾਂ 'ਚ ਸੇਵਾ ਬਣਦੀ ਉਹ ਲੈ ਕੇ ਹਾਜ਼ਰ ਹੋ ਰਹੇ ਨੇ। ਫੇਰ ਵੀ 10 ਦਿਨ ਬਾਅਦ ਉਹਨਾਂ ਨੂੰ ਮਦਦ ਦੀ ਲੋੜ ਪੈਣੀ ਆ, ਕੋਈ ਨਗਦ ਰਾਸ਼ੀ ਦੀ ਲੋੜ ਪੈਣੀ ਆ, ਕੋਈ ਉੱਦਾਂ ਸਹੂਲਤਾਂ ਦੀ ਪੈਣੀ ਆ, ਉਹ ਵੀ ਕੋਈ ਵੱਡੇ ਉਪਰਾਲੇ ਨੇ। ਜੇ ਸਰਕਾਰ ਦੇ ਉਪਰਾਲੇ ਸਦਕਾ ਹੀ ਉਹ ਚੱਲਣਾ ਹੈ, ਸੈਂਟਰ ਖੁੱਲ੍ਹ ਕੇ ਮਦਦ ਕਰੇ, ਜਿਸ ਵਿੱਚ ਸੁਖਜਿੰਦਰ ਰੰਧਾਵੇ ਨੇ ਪੂਰਾ ਡਿਸਟ੍ਰਿਕਟ ਗੁਰਦਾਸਪੁਰ ਤੋਂ ਐਮਪੀ ਫੰਡ ਆਪਣਾ ਸਾਰਾ ਪ੍ਰਧਾਨ ਮੰਤਰੀ ਲੋਕ ਦਾ ਵੀ ਸਾਰੇ ਦਾ ਸਾਰਾ ਹੀ ਹੜ੍ਹ ਪੀੜਤਾਂ ਵਾਸਤੇ ਵਰਤਿਆ ਜਾਵੇ। ਉਹਨਾਂ ਦਾ ਬਹੁਤ ਤਗੜਾ ਯੋਗਦਾਨ ਆ ਤੇ ਪਿੰਡਾਂ ਥਾਵਾਂ ਦਾ ਵੀ ਹੈਗਾ ਆ ਜੀ।
ਜਿਹੜੇ ਦੂਰੋਂ ਜਿਹੜੇ ਹੋਰ ਸੰਸਥਾ ਆ ਰਹੀਆਂ ਨੇ, ਕਿਹੜੇ ਕਿਹੜੇ ਪ੍ਰਬੰਧ ਕਰਕੇ ਉਹਨਾਂ ਨੂੰ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਲਈ ਆਉਣਾ?
ਦੂਰੋਂ ਦੂਰੋਂ ਸੰਗਤਾਂ ਹੜ੍ਹ ਪੀੜਤਾਂ ਵਾਸਤੇ ਲੰਗਰ ਆ, ਸੁੱਕੀਆਂ ਰਸਤਾਂ ਲੈ ਕੇ ਆ ਰਹੀਆਂ ਨੇ। ਕੋਈ ਕੱਪੜੇ ਦੀ ਲੋੜ ਆ ਕਿਸੇ ਨੂੰ, ਰਾਸ਼ਨ ਦੀ ਆ, ਸੁੱਕੇ ਦੀ, ਜਾਂ ਮਤਲਬ ਹੋਰ ਆ ਪੱਠਿਆਂ ਦਾ ਭਾਈ ਯਾਰ, ਜਦੋਂ ਉੱਥੇ ਜਾਈਏ ਪਤਾ ਲੱਗਦਾ ਸਭ ਤੋਂ ਵੱਧ ਇਸ ਟਾਈਮ ਉਹਨਾਂ ਨੂੰ ਪੀਣ ਵਾਲਾ ਪਾਣੀ ਜੋ ਮੁਹੱਈਆ, ਮੈਡੀਸਿਨ ਮੁਹੱਈਆ ਕਰਵਾਈ ਜਾ ਰਹੀ ਆ, ਕਿਉਂਕਿ ਹੜ੍ਹ ਪੀੜਤਾਂ ਦੀ ਬਿਮਾਰੀ ਜਿਹੜੀ ਹੈ ਜ਼ਿਆਦਾ ਮਤਲਬ ਫੈਲ ਰਹੀ ਆ।
ਜਿਹੜੇ ਲੋਕ ਉੱਧਰੋਂ ਕੁਝ ਗੱਡੀਆਂ ਤੇ ਆਪਣੀ ਜਿਹੜੀ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਆ ਰਹੇ, ਉਹ ਗੱਡੀਆਂ ਤੋਂ ਉੱਧਰ ਨਹੀਂ ਮੇਰੇ ਖਿਆਲ ਚੱਲਦੀਆਂ।
ਉਹ ਗੱਡੀਆਂ ਅੱਗੇ ਤੇ ਜਾ ਨਹੀਂ ਰਹੀਆਂ, ਅੱਗੇ ਤੇ ਸਿਰਫ ਟਰੈਕਟਰ ਹੀ ਜਾ ਰਹੇ ਨੇ। ਉਹਨਾਂ ਲੋਕਾਂ ਦੀ ਮਦਦ ਵਾਸਤੇ ਲੋਕ ਹਰ ਉਪਰਾਲਾ ਕਰ ਰਹੇ ਨੇ। ਸਭ ਤੋਂ ਵੱਡੀ ਦੇਣ ਆ ਇਸ ਟਾਈਮ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਖਾਲਸਾ ਐਡ ਵਾਲੇ ਅਤੇ ਭਾਈ ਅੰਮ੍ਰਿਤਪਾਲ ਦੀ ਟੀਮ ਜਿਹੜੀ ਆ ਉਹ ਪੂਰਾ ਸਹਿਯੋਗ ਦੇ ਰਹੀ ਆ। ਉਹਨਾਂ ਵੱਲ ਵੇਖ ਕੇ ਹਰ ਪਿੰਡ ਪਿੰਡ 'ਚ ਇਹ ਉਤਸਵ ਹੋਇਆ ਤੇ ਲੋਕਾਂ ਦੀ ਮਦਦ ਵਾਸਤੇ ਅੱਗੇ ਆਏ ਨੇ, ਲੋਕ ਖੁੱਲ੍ਹ ਕੇ ਜਾ ਰਹੇ ਨੇ। ਇਹ ਪਿੰਡ ਖੁਸ਼ੀਪੁਰ ਤੋਂ ਵੀ ਹੈ, ਇਸੇ ਸੰਬੰਧ ਵਿੱਚ ਹੀ ਜਾ ਰਿਹਾ ਕੰਮ।